ਪ੍ਰਸ਼ਾਸਨ ਦੀ ਢਿੱਲ ਹੈ ਜੀ, ਜਿਹਦੇ ਕਰਕੇ ਚੋਰੀਆਂ ਹੁੰਦੀਆਂ।
ਜੀ।
ਇੱਕ ਮਹੀਨਾ ਪਹਿਲਾਂ ਰਾਮੇ ਨੇ school ਦੇ ਵਿੱਚ ਕਰੀਬ ਚੋਰੀ ਹੋਈ ਸੀ ਲੱਖ 1.5 ਲੱਖ ਰੁਪਏ ਦੀ। ਕੋਈ ਟਸ ਤੋਂ ਮਸ ਨਹੀਂ ਹੋਇਆ ਜੀ। ਉਸ ਤੋਂ ਬਾਅਦ ਕੋਈ ਉਹਦੀ ਕੋਈ ਪ੍ਰਸ਼ਾਸਨ ਨਹੀਂ, ਕੋਈ ਮੀਡੀਆ ਰਿਪੋਰਟ ਨਹੀਂ ਆਈ, ਕੁਝ ਵੀ ਨਹੀਂ ਆਇਆ ਜੀ, ਨਾ ਕੋਈ ਚੋਰ ਫੜੇ ਗਏ। ਤੇ ਸ਼ਟਰ ਲੌਕ ਸੀਗੇ ਜੀ, ਕਰੀਬ 2000 ਰੁਪਏ ਦੇ ਵਿੱਚ ਇੱਕ ਸ਼ਟਰ ਲੌਕ ਲੱਗਦਾ ਕਮਰਿਆਂ ਨੂੰ।
ਜੀ।
ਕੋਈ ਮਾੜਾ ਅਨਸਰ ਤਾਂ ਲੌਕ ਤੋੜ ਨਹੀਂ ਸਕਦਾ ਜੀ। ਸਾਰੇ ਸ਼ਟਰ ਲੌਕ ਤੋੜੇ ਗਏ ਜੀ 8 ਤੋਂ 10 ਦੇ ਕਰੀਬ। ਤੇ ਬੇਧੜਕ ਹੋ ਕੇ, ਬੇਖੌਫ ਹੋ ਕੇ ਚੋਰੀ ਹੋਈ ਹੈ ਜੀ।
ਤੋੜ ਕੇ ਜਿਹੜੇ ਸੈਂਟਰ ਲੌਕ ਸੀਗੇ ਉਹ ਕਿਸੇ ਮਤਲਬ ਐਂ ਕਹਿ ਸਕਦੇ ਆ ਵੀ ਬਹੁਤ ਤਾਕਤਵਰ ਚੀਜ਼ ਨਾਲ ਕਿਸੇ ਨਾਲ ਤੋੜੇ ਗਏ ਹੈ। ਸੋ ਸਾਡੇ ਵੱਲੋਂ school ਦੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਅਸੀਂ ਸੁਰੱਖਿਆ ਕਰ ਸਕੀਏ। ਸਾਰੇ ਸੈਂਟਰ ਲੌਕ ਸੀ, ਬਹੁਤ ਹੀ ਜ਼ਿਆਦਾ ਅਸੀਂ ਆਪਣੇ ਆਪ ਨੂੰ ਸਮਝਦੇ ਸੀ ਵੀ ਅਸੀਂ ਜਿਹੜਾ ਹੈਗਾ ਬੜਾ ਸਮਾਨ ਸੇਫ ਰੱਖਿਆ ਹੋਇਆ, ਪਰ ਫਿਰ ਵੀ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੈ, ਉਹਨਾਂ ਨੇ ਸਾਰਿਆਂ ਦੇ ਜਿਹੜੇ ਸੈਂਟਰ ਲੌਕ ਤੋੜ ਕੇ ਇੱਥੋਂ 3 LED ਤੇ ਜਿਹੜਾ ਹੈਗਾ ਉਹ ਲਿਸਨਿੰਗ ਲੈਬ ਦਾ ਸਮਾਨ ਤੇ ਹੋਰ ਸਾਡਾ ਜਿਹੜਾ school ਦਾ ਸਮਾਨ ਉਹ ਲੈ ਗਏ ਰਾਤ।
ਪੁਲਿਸ ਨਾਲੋਂ ਜ਼ਿਆਦਾ ਅੱਜ ਜੀ ਗੁੰਡਿਆਂ ਦਾ, ਚੋਰਾਂ ਦਾ, ਨਸ਼ੇੜੀਆਂ ਦਾ ਖੌਫ ਹੈ ਜੀ। ਸਾਰਾ ਹੀ ਜਿਵੇਂ ਕਹਾਂ ਜੀ, ਪ੍ਰਾਇਮਰੀ ਹੋਇਆ, ਹਾਈ ਹੋਇਆ ਜੀ, ਸਾਰੇ ਦਸਵੰਧ ਤੇ ਚੱਲਦੇ ਅੱਜ। ਕਾਰਨ ਕੀ ਹੈ ਜੀ? ਪ੍ਰਿੰਸੀਪਲ ਲੈਵਲ ਦਾ ਅਫਸਰ ਬੈਠ ਕੇ ਆਪਦੀ ਮੇਨ ਕੁਰਸੀ ਤੇ ਜੀ, ਕੋਈ ਪਿੰਡ ਦੇ ਸੱਜਣਾ ਤੋਂ, NRI ਵੀਰਾਂ ਤੋਂ ਸਹਿਯੋਗ ਨਾਲ school ਚਲਾ ਰਹੇ ਆ ਜੀ। ਕੋਈ ਗੌਰਮੈਂਟ ਦਾ ਵਿੱਚ ਕੋਈ ਸਹਿਯੋਗ ਨਹੀਂ ਜੀ, ਕੋਈ ਬਹੁਤਾ ਸਹਿਯੋਗ ਨਹੀਂ ਹੈਗਾ ਜੇ ਮੈਂ ਕਹਾਂ।
ਜੀ।
ਇੱਕ ਚੌਕੀਦਾਰ ਰੱਖਣ ਦਾ ਨਹੀਂ ਇੱਕ ਸਰਕਾਰ ਕੋਲੇ
ਪ੍ਰਬੰਧ ਹੈ। ਸਰਕਾਰ ਦੀ ਗੱਲ ਕਰੀਏ ਤਾਂ ਸਿੱਖਿਆ ਦੇ ਨਾਂ ਤੇ ਇਹਨਾਂ ਨੂੰ ਵੋਟ ਪਈ ਸੀ ਕਿ ਸਿੱਖਿਆ ਵੱਲ ਵੱਧ ਧਿਆਨ ਦਿੱਤਾ ਜਾਵੇਗਾ, ਐਜੂਕੇਸ਼ਨ ਵੱਲ ਵੱਧ ਧਿਆਨ, ਪਰ ਸਕੂਲਾਂ ਦੇ ਹਾਲਾਤ ਇੱਥੋਂ ਤੱਕ ਹੋਏ ਪਿਆ ਕਿ ਉੱਥੇ ਤਾਂ ਚੌਂਕੀਦਾਰ ਵੀ ਹਾਜ਼ਰ ਨਹੀਂ। ਪਰ ਜਿਸ ਤਰ੍ਹਾਂ ਇਹ ਨਾਲ ਦੇ ਪਿੰਡ ਰਾਮਿਆਣੇ ਵੀ ਇਦੋਂ ਪਹਿਲਾਂ ਚੋਰੀ ਹੋਈ ਆ, ਕੋਈ ਮਹੀਨਾ ਵੀ ਨਹੀਂ ਉਸ ਨੂੰ ਹੋਇਆ, ਚੌਥੀ ਚੋਰੀ school 'ਚ ਦੱਸ ਰਹੇ ਆ। ਇਹ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ ਇਹਨਾਂ ਚੋਰਾਂ ਤੇ? ਇਹਨਾਂ ਦੇ ਹੌਸਲੇ ਬੜੇ ਦਿਨ ਬ ਦਿਨ ਵੱਧਦੇ ਜਾ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਪ੍ਰਾਇਮਰੀ school RORIKAPURA ਵਿਖੇ ਖੜੇ ਆ। ਡਿਸਟ੍ਰਿਕਟ ਫਰੀਦਕੋਟ ਵਿੱਚ ਪੈਂਦਾ ਪਿੰਡ ਹੈ, ਜਿੱਥੇ ਕਿ ਤਕਰੀਬਨ 1 ਲੱਖ ਰੁਪਏ ਦੀ ਚੋਰੀ ਦੱਸੀ ਜਾ ਰਹੀ ਹੈ। ਸਰਪੰਚ ਸਾਹਿਬ, school ਦੇ ਵਿੱਚ 1 ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਚੋਰੀ ਹੋਈ ਹੈ?
ਇਹ ਰਾਤ ਨੂੰ ਹੋਈ ਹੈ, 27 ਤਰੀਕ ਦੀ ਰਾਤ ਨੂੰ ਚੋਰੀ ਹੋਈ ਹੈ।
27 ਦੀ ਰਾਤ ਨੂੰ ਜੀ।
ਹਾਂਜੀ।
ਜੀ।
ਤਿੰਨ ਐਲਈਡੀਆਂ ਚੋਰੀ ਹੋਈਆਂ ਜੀ।
ਜੀ।
ਕੁਛ ਕੈਸ਼ ਸੀਗਾ ਜੀ।
ਜੀ।
ਤੇ ਬਾਕੀ ਵੀ ਜਿੰਦਰੇ ਜੁੰਦਰੇ ਤਕਰੀਬਨ ਸਾਰੇ ਕਮਰਿਆਂ ਦੇ ਭੰਨਤੇ ਉਹਨਾਂ ਨੇ ਜੀ।
ਜੀ।
ਹਾਂਜੀ।
ਅੱਛਾ, ਕੈਸ਼ school ਦੇ ਵਿੱਚ ਬੱਚਿਆਂ ਦੀਆਂ ਫੀਸਾਂ ਦਾ ਪਿਆ ਸੀ?
ਨਹੀਂ ਜੀ, ਬੱਚਿਆਂ ਦੀਆਂ ਫੀਸਾਂ ਦਾ ਨਹੀਂ ਸੀ, ਬਾਬੇ ਨਾਨਕ ਦੀ ਕੋਈ ਹੱਟ ਵਗੈਰਾ ਨਾਲ ਚੀਜ਼ ਚਲਾਈ ਵੀ ਹੈ school ਦੇ ਵਿੱਚ।
ਅੱਛਾ ਜੀ।
ਉਹਨਾਂ ਚੋਂ ਕੋਈ ਬੱਚੇ ਥੋੜੇ ਕੋਈ 10 ਰੁਪਏ ਦੇ ਦਿੰਦਾ, ਕੋਈ 5 ਦੇ ਦਿੰਦਾ ਕਿਤਾਬਾਂ ਲਿਆਉਣ ਵਾਸਤੇ, ਤੇ ਉਹ ਪੈਸੇ ਪਏ ਸੀਗੇ ਜੀ।
ਓਕੇ ਓਕੇ ਜੀ, ਉਹ ਇੱਕ ਦਸਵੰਧ ਤੌਰ ਤੇ ਇੱਕ school ਕੱਢਦਾ ਸੀ।
ਹਾਂਜੀ ਹਾਂਜੀ ਹਾਂਜੀ।
ਜੀ, ਇਹ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਚੋਰੀ ਹੋਈ ਹੈ, 1 ਲੱਖ ਰੁਪਏ ਦੇ ਤਕਰੀਬਨ ਅਮਾਉਂਟ ਦੱਸੀ ਜਾ ਰਹੀ ਹੈ ਕਿ ਸਾਰਾ ਕੁੱਲ ਮਿਲਾ ਕੇ 1 ਲੱਖ ਰੁਪਏ ਦਾ ਨੁਕਸਾਨ ਹੋਇਆ ਹੋਵੇਗਾ। ਇਹ ਪਿੰਡ ਦੀ ਕੋਈ ਲੱਗਦੀ ਆ ਜਾਂ ਪ੍ਰਸ਼ਾਸਨ ਕੋਈ ਝਕਾਤ ਨਹੀਂ ਕਰ ਰਿਹਾ? ਨਾਲ ਦੇ ਪਿੰਡ ਵੀ ਚੋਰੀ ਹੋਈ ਆ ਪਿਛਲੇ ਕੁਝ ਦਿਨਾਂ 'ਚ, ਉੱਥੇ ਵੀ ਇੰਨੀ ਹੀ ਲਗਭਗ 1-1.5 ਲੱਖ ਰੁਪਏ ਦੀ ਚੋਰੀ ਹੋਈ ਆ। ਲੈ ਕੇ ਵੀ ਚੋਰ ਐਲਈਡੀਆਂ ਜਾਂਦੇ ਤੇ ਕੁਝ ਬੱਚਿਆਂ ਦਾ ਸਮਾਨ ਲੈ ਜਾਂਦੇ ਆ।
ਹਾਂਜੀ ਹਾਂਜੀ।
ਇਹ ਕਿਵੇਂ ਦੇਖਦੇ ਹੋ ਇਸ ਨੂੰ?
ਇਹ ਨਹੀਂ, ਹੁਣ ਇਹ ਤਾਂ ਕੀ ਕਹਿ ਸਕਦੇ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ ਇਹ ਤਾਂ।
ਜੀ।
ਤੋਂ ਆਪਾਂ ਨਾਂ ਤਾਂ ਕਿਸੇ ਦਾ ਲੈ ਨਹੀਂ ਸਕਦੇ ਜਦੋਂ ਆਪਾਂ ਦੇਖਿਆ ਹੀ ਨਹੀਂ ਕੋਈ ਬੰਦਾ ਕੌਣ ਆ, ਪਿੰਡ ਦਾ ਹੋ ਸਕਦਾ, ਬਾਹਰ ਦਾ ਹੋ ਸਕਦਾ, ਪਿੰਡ ਦੇ ਹੀ ਹੋ ਸਕਦੇ ਆ ਤੇ ਬਾਹਰ ਦੇ ਵੀ ਹੋ ਸਕਦੇ ਆ, ਜਦੋਂ ਆਪਾਂ ਨੂੰ ਕਲੀਅਰ ਹੀ ਕੁਛ ਨਹੀਂ ਗਾ ਇਹਦੇ ਬਾਰੇ ਜੀ।
ਜੀ। ਜੀ।
ਕੈਮਰਿਆਂ ਵਿੱਚ ਕੋਈ ਚੀਜ਼ ਹਾਲੇ ਤਾਈਂ ਸਾਨੂੰ ਮਿਲੀ ਨਹੀਂ ਗੀ।
ਜੀ।
ਹਾਂਜੀ।
ਇਧਰ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਜਿਵੇਂ ਆਏ ਦਿਨ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਚੋਰਾਂ ਵੱਲੋਂ ਕਿ ਸਕੂਲ ਚੋਂ ਐਲਈਡੀਆਂ ਲੈ ਜਾਓ, ਬੱਚਿਆਂ ਦਾ ਸਮਾਨ ਲੈ ਜਾਓ, ਕਿਵੇਂ ਦੇਖਦੇ ਹੋ ਪ੍ਰਸ਼ਾਸਨ ਇਸ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਪ੍ਰਸ਼ਾਸਨ ਦੀ ਢਿੱਲ ਹੈ ਜੀ, ਜਿਹਦੇ ਕਰਕੇ ਚੋਰੀਆਂ ਹੁੰਦੀਆਂ।
ਜੀ।
ਇੱਕ ਮਹੀਨਾ ਪਹਿਲਾਂ ਰਾਮੇ ਨੇ ਸਕੂਲ ਦੇ ਵਿੱਚ ਕਰੀਬ ਚੋਰੀ ਹੋਈ ਸੀ ਲੱਖ 1.5 ਲੱਖ ਰੁਪਏ ਦੀ। ਕੋਈ ਟਸ ਤੋਂ ਮਸ ਨਹੀਂ ਹੋਇਆ ਜੀ। ਉਸ ਤੋਂ ਬਾਅਦ ਕੋਈ ਉਹਦੀ ਕੋਈ ਪ੍ਰਸ਼ਾਸਨ ਨਹੀਂ, ਕੋਈ ਮੀਡੀਆ ਰਿਪੋਰਟ ਨਹੀਂ ਆਈ, ਕੁਝ ਵੀ ਨਹੀਂ ਆਇਆ ਜੀ, ਨਾ ਕੋਈ ਚੋਰ ਫੜੇ ਗਏ।
ਜੀ।
ਪੁਲਿਸ ਨਾਲੋਂ ਜ਼ਿਆਦਾ ਅੱਜ ਜੀ ਗੁੰਡਿਆਂ ਦਾ, ਚੋਰਾਂ ਦਾ, ਨਸ਼ੇੜੀਆਂ ਦਾ ਖੌਫ ਹੈ ਜੀ।
ਜੀ, ਇਹ ਬੇਧੜਕ ਹੋ ਕੇ ਜਾਓ। ਹੁਣ ਇੱਥੋਂ ਦਾ ਇਹ ਵੀ ਪਤਾ ਲੱਗ ਰਿਹਾ ਕਿ ਇਹ ਨਹੀਂ ਪਤਾ ਇਹ ਚੋਰੀ ਦਿਨੇ ਹੋਈ ਆ ਜਾਂ ਰਾਤ ਨੂੰ ਹੋਈ ਆ, ਕਿਉਂਕਿ ਸੀਸੀਟੀਵੀ 'ਚ ਕੈਮਰੇ ਬੰਦ ਨੇ। ਉਹ ਕੱਲ ਮੀਂਹ ਪੈ ਰਿਹਾ ਸੀ, ਵੈਸੇ ਵੀ ਛੁੱਟੀਆਂ ਚੱਲ ਰਹੀਆਂ ਨੇ।
ਸਾਰੇ ਸ਼ਟਰ ਲੌਕ ਸੀਗੇ ਜੀ, ਕਰੀਬ 2000 ਰੁਪਏ ਦੇ ਵਿੱਚ ਇੱਕ ਸ਼ਟਰ ਲੌਕ ਲੱਗਦਾ ਕਮਰਿਆਂ ਨੂੰ।
ਜੀ।
ਕੋਈ ਮਾੜਾ ਅਨਸਰ ਤਾਂ ਲੌਕ ਤੋੜ ਨਹੀਂ ਸਕਦਾ ਜੀ। ਸਾਰੇ ਸ਼ਟਰ ਲੌਕ ਤੋੜੇ ਗਏ ਜੀ 8 ਤੋਂ 10 ਦੇ ਕਰੀਬ। ਤੇ ਬੇਧੜਕ ਹੋ ਕੇ, ਬੇਖੌਫ ਹੋ ਕੇ ਚੋਰੀ ਹੋਈ ਹੈ ਜੀ।
ਜੀ, ਜਿਵੇਂ ਦੱਸ ਰਿਹਾ ਕਿ ਬੱਚੇ ਦਸਵੰਧ ਕੱਢਦੇ ਸੀ, 10 ਰੁਪਏ, 5 ਰੁਪਏ, 20 ਰੁਪਏ, ਜਿੰਨਾ ਵੀ ਹੁੰਦਾ ਸੀ, ਉਹਦਾ ਤਕਰੀਬਨ ਕੁੱਲ ਮਿਲਾ ਕੇ 7-8 ਹਜ਼ਾਰ ਰੁਪਏ ਦੀ ਰਕਮ ਇਕੱਠੀ ਹੋਈ ਸੀ ਜਿਹੜੀ ਚੋਰੀ ਹੋਈ ਹੈ।
ਸਕੂਲ ਤਾਂ ਜੀ ਸਾਰਾ ਹੀ, ਜਿਵੇਂ ਕਹਾਂ ਜੀ, ਪ੍ਰਾਇਮਰੀ ਹੋਇਆ, ਹਾਈ ਹੋਇਆ ਜੀ, ਸਾਰੇ ਹੀ ਦਸਵੰਧ ਤੇ ਚੱਲਦੇ ਅੱਜ। ਕਾਰਨ ਕੀ ਹੈ ਜੀ? ਪ੍ਰਿੰਸੀਪਲ ਲੈਵਲ ਦਾ ਅਫਸਰ ਬੈਠ ਕੇ ਆਪਦੀ ਮੇਨ ਕੁਰਸੀ ਤੇ ਜੀ, ਕੋਈ ਪਿੰਡ ਦੇ ਸੱਜਣਾ ਤੋਂ, NRI ਵੀਰਾਂ ਤੋਂ ਸਹਿਯੋਗ ਨਾਲ ਸਕੂਲ ਚਲਾ ਰਹੇ ਆ ਜੀ। ਕੋਈ ਗਵਰਨਮੈਂਟ ਦਾ ਵਿੱਚ ਕੋਈ ਸਹਿਯੋਗ ਨਹੀਂ ਜੀ, ਕੋਈ ਬਹੁਤਾ ਸਹਿਯੋਗ ਨਹੀਂ ਹੈਗਾ ਜੇ ਮੈਂ ਕਹਾਂ।
ਜੀ।
ਇੱਕ ਚੌਕੀਦਾਰ ਰੱਖਣ ਦਾ ਨਹੀਂ ਇੱਕ ਸਰਕਾਰ ਕੋਲੇ ਪ੍ਰਬੰਧ ਹੈ ਨਹੀਂ ਜੀ।
ਪ੍ਰਬੰਧ ਹੈ ਨਹੀਂ। ਜੀ।
ਤੇ ਸਕੂਲਾਂ ਦੀ ਤਾਂ ਦਿਸ਼ਾ ਪਹਿਲਾਂ ਹੀ ਮਾੜੀ ਹੈ ਜੀ। ਤੇ ਜਿਹੜੇ ਅੱਜ ਮੰਨ ਲਓ ਜਿਵੇਂ ਇੱਥੇ ਲੱਖ 1.5 ਲੱਖ ਰੁਪਏ ਦੇ ਕਰੀਬ ਨੁਕਸਾਨ ਹੋ ਗਿਆ ਜੀ, ਮੇਰੇ ਮੁਤਾਬਕ ਜਲਦੀ ਪੂਰਾ ਨਹੀਂ ਹੋਣਾ ਜੀ, ਨਾ ਮਾਤਰ ਹੈ।
ਬਿਲਕੁਲ ਜੀ। ਸਰਪੰਚ ਸਾਹਿਬ, ਜਿਵੇਂ ਸਰਕਾਰ ਤਾਂ ਇਹ ਦਾਅਵੇ ਕਰਦੀ ਸੀ, ਹੁਣ ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਸਿੱਖਿਆ ਦੇ ਨਾਂ ਤੇ ਇਹਨਾਂ ਨੂੰ ਵੋਟ ਪਈ ਸੀ ਕਿ ਸਿੱਖਿਆ ਵੱਲ ਵੱਧ ਧਿਆਨ ਦਿੱਤਾ ਜਾਵੇਗਾ, ਐਜੂਕੇਸ਼ਨ ਵੱਲ ਵੱਧ ਧਿਆਨ, ਪਰ ਸਕੂਲਾਂ ਦੇ ਹਾਲਾਤ ਇੱਥੋਂ ਤੱਕ ਹੋਏ ਪਿਆ ਕਿ ਉੱਥੇ ਤਾਂ ਚੌਂਕੀਦਾਰ ਵੀ ਹਾਜ਼ਰ ਨਹੀਂ। ਜੇ ਚੌਂਕੀਦਾਰ ਹੋਵੇ ਕਮ ਸੇ ਕਮ ਕੋਈ ਡਰ ਤਾਂ ਰਹਿੰਦਾ।
ਹਾਂਜੀ ਬਿਲਕੁਲ ਜੀ, ਚੌਕੀਦਾਰ ਦੀ ਕਰੀਬ ਮੈਂ ਪਹਿਲਾਂ ਵੀ ਗੱਲ ਕਰਕੇ ਟਾਈਮ ਬਾਈਟ ਦਿੱਤੀ ਸੀ, ਕਰੀਬ 10,000 ਰੁਪਏ ਤਨਖਾਹ ਹੈ ਜੀ।
ਜੀ।
ਜੇ ਇੱਕ ਆਪਾਂ 10,000 ਰੁਪਏ ਤਨਖਾਹ ਤੇ ਕੋਈ 10 ਤੋਂ 15 ਲੱਖ ਰੁਪਏ ਦੀ ਮਸ਼ੀਨਰੀ ਦੀ ਰਾਖੀ ਚੌਕੀਦਾਰ ਰੱਖ ਸਕਦੇ ਹਾਂ ਜੀ, ਇਹ ਨੁਕਸਾਨ ਹੋਣ ਤੋਂ ਬਚ ਜਾਂਦਾ। ਜਦੋਂ ਆਪਣੇ ਕੋਲ ਇੰਨੀ ਕੁ ਤਨਖਾਹ ਵਾਸਤੇ ਅਫਸਰ ਰੱਖਣ ਲਈ ਹੈ ਨਹੀਂ ਜੀ, ਫਿਰ ਸਕੂਲਾਂ ਦੀ ਦਿਸ਼ਾ ਤਾਂ ਤੁਸੀਂ ਦੇਖ ਹੀ ਸਕਦੇ ਹੋ ਜੀ। ਜਦੋਂ ਤਾਲਿਆਂ ਦੀ ਰਾਖੀ ਹੈ ਨਹੀਂ ਜੀ, ਬਾਕੀ ਤਾਂ ਮਗਰ ਕੁਝ ਰਹਿ ਹੀ ਨਹੀਂ ਗਿਆ ਜੀ।
ਲੋਕ ਟਰੋਲ ਵੀ ਕਰਦੇ ਨੇ ਕਿ ਜਿੰਨੀ ਸਿਕਿਉਰਿਟੀ ਭਗਵੰਤ ਮਾਨ ਸਾਹਿਬ ਆਪ ਦੀ ਸਿਕਿਉਰਿਟੀ ਲਈ ਜਾਂਦੇ, ਉਹਨਾਂ ਚੋਂ ਇੱਕ ਬੰਦਾ ਸਕੂਲਾਂ ਨੂੰ ਹੀ ਦੇ ਦੇਣ।
ਚਲੋ ਉਹ ਤਾਂ ਐ ਨੇ ਜੀ, ਪ੍ਰੋਟੋਕੋਲ ਦੇ ਮੁਤਾਬਕ ਸੀਐਮ ਸਾਹਿਬ ਕੋਲ ਸਿਕਿਉਰਿਟੀ ਹੈ ਜੀ, ਪਰ ਥੋੜਾ ਜਿਹਾ ਸਕੂਲਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਜੀ।
ਜੀ, ਜਿਸ ਤਰ੍ਹਾਂ ਇਹ ਸਕੂਲ ਦੇ ਵਿੱਚ ਤਕਰੀਬਨ 300-350 ਦੇ ਕਰੀਬ ਬੱਚਾ, ਉਹ ਜਿਹੜਾ ਬੱਚਿਆਂ ਦਾ ਨੁਕਸਾਨ ਹੋਇਆ ਉਹ ਵੱਖਰਾ ਹੋਇਆ, ਫਿਰ ਜਿਹੜਾ ਫਾਈਨੈਂਸ਼ੀਅਲੀ school ਦਾ ਇਹ ਸਰਕਾਰ ਤਾਂ ਕੋਈ ਇਸ ਦੀ ਭਰਪਾਈ ਵੀ ਨਹੀਂ ਕਰੇਗੀ।
ਮੇਨ ਤਾਂ ਜੀ ਬੱਚਿਆਂ ਦਾ ਹੋਇਆ, ਮੰਨ ਲਓ ਅੱਜ ਛੁੱਟੀ ਹੈ ਜੀ, ਮੰਡੇ ਨੂੰ school ਲੱਗਣਾ ਹੈ ਜੀ, ਬੱਚੇ ਕਿੱਥੋਂ ਆਪਦੀ ਐਜੂਕੇਸ਼ਨ ਲੈਣਗੇ ਜੀ?
ਬਿਲਕੁਲ ਜੀ।
ਮੀਡੀਆ ਦਾ ਮੀਡੀਆ ਦਾ ਜ਼ਮਾਨਾ ਜੀ, ਡਿਜੀਟਲ ਪੜ੍ਹਾਈ ਹੈ ਜੀ।
ਤੌਰ ਤੇ ਕਹਿੰਦੇ ਪੜ੍ਹਾਈ ਹੋਣੀ ਆ,
ਦੱਸੋ ਡਿਜੀਟਲ ਦਾ ਕੀ ਬੱਚਿਆਂ ਕੋਲੇ ਰਹਿ ਗਿਆ ਜੀ?
ਜੀ।
ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੀ ਭਰਪਾਈ ਨਹੀਂ ਹੋਣੀ, ਬਹੁਤ ਛੇਤੀ ਤਾਂ ਹੋਣ ਵਾਲੀ ਨਹੀਂ ਜੀ।
ਜੀ ਹਾਂ, school ਦੇ ਅਧਿਆਪਕ ਵੀ ਨਾਲ ਮੌਜੂਦ ਨੇ। ਸਰ, ਤੁਹਾਨੂੰ ਕਦੋਂ ਪਤਾ ਲੱਗਦਾ, ਕਿਉਂਕਿ ਛੁੱਟੀਆਂ ਚੱਲ ਰਹੀਆਂ, ਤੁਹਾਨੂੰ ਇੱਥੋਂ ਕਿਸੇ ਦੀ ਕਾਲ ਗਈ ਜਾਂ ਫੋਨ ਗਿਆ?
ਸਰ, ਅੱਜ ਸਵੇਰੇ ਜਿਹੜਾ ਸੀ, ਜਦੋਂ ਇੱਥੇ ਸਾਡੇ ਜਿਹੜਾ ਕੰਮ ਕਰਨ ਵਾਸਤੇ ਮਜ਼ਦੂਰ ਹੈ, ਉਹਨਾਂ ਕੋਲੇ ਬਾਹਰਲੀ ਗੇਟ ਦੀ ਚਾਬੀ ਸੀਗੀ ਉਹਨਾਂ ਨੇ ਆ ਕੇ ਜਦੋਂ ਗੇਟ ਖੋਲ੍ਹਿਆ ਤੇ ਉਹਨਾਂ ਨੇ ਸਾਨੂੰ ਉਦੋਂ ਹੀ ਕਿਹਾ, ਸਰ ਦਫ਼ਤਰ ਖੁੱਲ੍ਹਾ ਹੈ।
ਜੀ।
ਤੇ ਅਸੀਂ ਕਿਹਾ ਵੀ ਅਸੀਂ ਇੱਥੇ ਡੇਲੀ ਆਉਂਦੇ ਹਾਂ ਤੇ ਅਸੀਂ ਦਫ਼ਤਰ ਨਹੀਂ ਖੋਲ੍ਹਿਆ, ਅਸੀਂ ਧਿਆਨ ਨਾਲ ਲਾ ਕੇ ਗਏ ਹਾਂ। ਪਰ ਚਲੋ ਜਦੋਂ ਅਸੀਂ ਆ ਕੇ ਦੇਖਿਆ ਤੇ ਦਫ਼ਤਰ ਦੀ ਸਾਰੀ ਜਿਹੜੀ ਹੈਗੀ ਆ ਉਹ ਖਲਾਰਾ ਪਾਇਆ ਹੋਇਆ ਸੀ, ਅਲਮਾਰੀਆਂ ਦੀ ਭੰਨ ਤੋੜ ਕੀਤੀ ਹੋਈ ਸੀਗੀ। ਬਾਕੀ ਜਦੋਂ ਕਮਰਿਆਂ 'ਚ ਜਾ ਕੇ ਦੇਖਿਆ, ਉਹਨਾਂ ਨੇ ਲੌਕ ਤੋੜ ਕੇ ਜਿਹੜੇ ਸੈਂਟਰ ਲੌਕ ਸੀਗੇ ਉਹ ਕਿਸੇ ਮਤਲਬ ਐਂ ਕਹਿ ਸਕਦੇ ਆ ਵੀ ਬਹੁਤ ਤਾਕਤਵਰ ਚੀਜ਼ ਨਾਲ ਕਿਸੇ ਨਾਲ ਤੋੜੇ ਗਏ ਹੈ। ਸੋ ਸਾਡੇ ਵੱਲੋਂ school ਦੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਅਸੀਂ ਸੁਰੱਖਿਆ ਕਰ ਸਕੀਏ। ਸਾਰੇ ਸੈਂਟਰ ਲੌਕ ਸੀ, ਬਹੁਤ ਹੀ ਜ਼ਿਆਦਾ ਅਸੀਂ ਆਪਣੇ ਆਪ ਨੂੰ ਸਮਝਦੇ ਸੀ ਵੀ ਅਸੀਂ ਜਿਹੜਾ ਹੈਗਾ ਬੜਾ ਸਮਾਨ ਸੇਫ ਰੱਖਿਆ ਹੋਇਆ, ਪਰ ਫਿਰ ਵੀ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੈ, ਉਹਨਾਂ ਨੇ ਸਾਰਿਆਂ ਦੇ ਜਿਹੜੇ ਸੈਂਟਰ ਲੌਕ ਤੋੜ ਕੇ ਇੱਥੋਂ 3 LED ਤੇ ਜਿਹੜਾ ਹੈਗਾ ਉਹ ਲਿਸਨਿੰਗ ਲੈਬ ਦਾ ਸਮਾਨ ਤੇ ਹੋਰ ਸਾਡਾ ਜਿਹੜਾ school ਦਾ ਸਮਾਨ ਉਹ ਲੈ ਗਏ ਰਾਮ।
ਜੀ।
ਹਾਂਜੀ।
ਸਰ, ਕਿਵੇਂ ਦੇਖਦੇ ਹੋ ਕਿ ਚੋਰ ਇੰਨੇ ਨਿੱਡਰ ਨੇ ਕਿ ਸਕੂਲਾਂ ਨੂੰ ਤਕਰੀਬਨ ਮੈਂ ਦੇਖ ਰਿਹਾ ਕਿ ਤਿੰਨ ਚਾਰ ਆਪਣੇ ਹਲਕੇ ਦੇ ਤਿੰਨ ਚਾਰ ਪਿੰਡਾਂ ਦੇ school ਹੀ ਨਿਸ਼ਾਨਾ ਬਣਾਏ ਗਏ ਆ, ਕਿ ਸਕੂਲਾਂ 'ਚੋਂ ਹੀ ਚੋਰੀ ਹੋਣੀ ਆ, ਪ੍ਰਸ਼ਾਸਨ ਦਾ ਧਿਆਨ ਹੀ ਨਹੀਂ ਇਸ ਵੱਲ?
ਸਰ ਦੇਖੋ, ਜਿੱਤੋਂ ਵੀ ਆਪਾਂ ਕਦੇ ਗੱਲ ਕਰਦੇ ਹਾਂ ਤਾਂ ਪ੍ਰਸ਼ਾਸਨ ਨਾਲ ਜਦੋਂ ਗੱਲ ਕਰਦੇ ਹਾਂ ਤੇ ਉਹ ਕਹਿੰਦੇ ਜੀ ਸਾਡੀਆਂ ਕੁਝ ਮਜਬੂਰੀਆਂ ਵੀ ਅਸੀਂ ਹਰ ਇੱਕ ਥਾਂ ਦੇ ਉੱਪਰ ਨਹੀਂ ਇਸ ਤਰ੍ਹਾਂ ਬੈਠ ਸਕਦੇ, ਚਾਹੇ ਤਾਂ ਉਹਨਾਂ ਦੀ ਗਿਣਤੀ ਹੋਵੇ ਜਾਂ ਕੁਝ ਵੀ। ਬਹੁਤ ਚਲੋ ਉਹਨਾਂ ਦੇ ਆਪਣੇ ਇਹ ਵਿਊਜ਼ ਨੇ ਹੈਗੇ ਆ ਤੇ ਮੈਂ ਵੀ ਕਿਸੇ ਹੱਦ ਤੱਕ ਸਹਿਮਤ ਹਾਂ ਉਹਨਾਂ ਨਾਲ ਵੀ ਹਰ ਇੱਕ ਥਾਂ ਤੇ। ਪਰ ਜਿਹੜੀ ਚੀਜ਼ ਦੀ ਸਾਡੀ ਸੁਰੱਖਿਆ, ਮੰਨ ਲਓ ਅਸੀਂ ਸਰਕਾਰੀ school ਨੇ, ਹੁਣ ਜਾਂ ਤਾਂ ਇੱਥੇ ਜਿਹੜਾ ਪ੍ਰਿੰਸੀਪਲ ਹੈ ਜਾਂ ਸਟਾਫ ਹੈ ਉਹ ਵਾਰੀ ਨਾਲ ਉਹ ਆਪ ਆ ਕੇ ਇੱਥੇ ਡੰਡਾ ਫੜ ਕੇ ਬੈਠੇ ਤੇ ਜਾਂ ਫਿਰ ਜਿਹੜਾ ਹੈਗਾ ਇੱਥੇ ਚੌਕੀਦਾਰ ਦੇਣ ਦੀ ਜਿਹੜੀ ਹੈਗੀ ਆ, ਉਹ ਮੇਰੇ ਸਾਰੇ ਸਾਡੇ ਪ੍ਰਸ਼ਾਸਨ ਦੇ ਰਾਹੀਂ ਡਿਪਾਰਟਮੈਂਟ ਨੂੰ ਬੇਨਤੀ ਹੈ, ਜਿਵੇਂ ਸਰਪੰਚ ਸਾਹਿਬ ਨੇ ਬੇਨਤੀ ਕੀਤੀ ਹੈ ਵੀ ਜਿਹੜੇ ਇਹਨਾਂ ਦੇ ਜਿੱਥੇ ਅਸੀਂ ਹੋਰ ਬੜਾ ਖਰਚਾ ਕਰ ਰਹੇ ਹਾਂ, ਸਰਕਾਰ ਗ੍ਰਾਂਟਾਂ ਦੇ ਰਹੀ ਹੈ, ਸਾਡੇ ਬੱਚਿਆਂ ਦੇ ਬੈਠਣ ਦੇ ਲਈ ਸਮਾਨ ਆ ਰਿਹਾ, ਹੋਰ ਬਹੁਤ ਕੁਝ ਖਰਚਾ ਹੋ ਰਿਹਾ, ਤੇ ਇਹ ਇੱਕ ਸਰਕਾਰ ਦੇ ਉਹਨਾਂ ਖਰਚਿਆਂ ਦੇ ਵਿੱਚੋਂ ਇੱਕ ਨਾਮਾਤਰ ਖਰਚਾ ਹੈ। ਸੋ ਜਿਵੇਂ ਸਫਾਈ ਸੇਵਕ ਹੈ ਜਿਹੜੇ, ਉਹ ਬੜੇ ਮੈਂ ਕਹਿੰਦਾ ਵੀ ਉਹ ਮਤਲਬ ਸੇਵਾ ਦੇ ਤੌਰ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਸਟਾਈਫਨ ਮਿਲ ਰਿਹਾ, ਮਿਹਨਤਾਨਾ ਮਿਲ ਰਿਹਾ, ਉਹਨੇ ਕੁ ਮਿਹਨਤਾਨੇ ਤੇ ਚੌਕੀਦਾਰ ਵੀ ਜਿਹੜੇ ਸਾਡੇ ਸਕੂਲਾਂ 'ਚ ਬੈਠ ਸਕਦੇ ਆ ਔਰ ਸਾਡੇ ਜਿਹੜੇ ਸਾਰੇ school ਆ ਤੇ ਸਾਡੀ ਸਿਰਦਰਦੀ ਹੈ ਜਿਹੜੀ ਇਹ ਖਤਮ ਹੋ ਸਕਦੀ ਹੈ। ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਅਸੀਂ ਡੇਲੀ ਇੱਥੇ ਆਉਨੇ ਆ, ਪਰ ਰਾਤ ਨੂੰ ਸਾਡੇ ਲਈ ਰਹਿਣਾ, ਸਾਰੇ ਬੰਦੇ ਆਪਣੇ ਆਪਣੇ ਘਰੇ ਜਾਂਦੇ, ਸਾਰੇ ਮੁਲਾਜ਼ਮ ਜਾਂਦੇ ਆ ਰਾਤ ਨੂੰ, ਅਸੀਂ ਇਹ ਕੰਮ ਰਾਤ ਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਕੱਲ ਮੀਂਹ ਪੈਂਦਾ ਹੋਣੇ ਕਰਕੇ ਕੱਲ ਥੋੜਾ ਜਿਹਾ ਸੀ ਵੀ ਕੱਲ ਹੀ ਅਸੀਂ ਨਹੀਂ ਆ ਸਕੇ ਤੇ ਇਹ ਜਿਹੜੀ ਘਟਨਾ ਵਾਪਰੀ ਹੈ।
ਜੀ, ਇਹ ਪਤਾ ਲੱਗਿਆ ਕਿ ਇਹ ਚੋਰੀ ਕੱਲ ਦਿਨ ਦੀ ਆ ਜਾਂ ਰਾਤ ਨੂੰ ਹੋਈ ਆ? ਕਿਉਂਕਿ ਕੱਲ ਦਿਨ ਸਾਰਾ ਮੀਂਹ ਪਈ ਗਿਆ, ਕੋਈ ਬਾਹਰ ਹੀ ਨਹੀਂ ਨਿਕਲਿਆ।
ਸਰ ਇਹ ਪਤਾ ਨਹੀਂ ਲੱਗ ਸਕਿਆ ਕਿਉਂਕਿ ਕੈਮਰੇ ਆ ਜਿਹੜੇ ਪਹਿਲਾਂ ਉਸ ਵੇਲੇ ਲਾਈਟ ਚਲੀ ਗਈ, ਉਸ ਤੋਂ ਬਾਅਦ ਜਦੋਂ ਲਾਈਟ ਆਈ ਹੈ ਉਹ ਰਾਤ ਲੇਟ ਆਈ ਹੈ ਪਿੰਡ ਦੇ ਜਿਹੜੇ ਦੱਸਣ ਦੇ ਮੁਤਾਬਕ ਵਸਨੀਕਾਂ ਦੇ, ਤੇ ਜਦੋਂ ਵੀ ਹੋ ਸਕਦਾ ਸ਼ਾਮ ਦੇ ਵੇਲੇ ਜਾਂ ਜਦੋਂ ਵੀ ਇਹ ਉਹ ਕੱਟਿਆ ਗਿਆ ਕੈਮਰਿਆਂ ਦਾ ਸਾਰਾ ਕਨੈਕਸ਼ਨ ਹੋਏ, ਪਤਾ ਨਹੀਂ ਲੱਗ ਪਾਇਆ। ਮੈਨੂੰ ਲੱਗਦਾ ਵੀ ਦਿਨ ਦੀ ਤਾਂ ਨਹੀਂ ਹੈਗੀ ਹੈ, ਕਿਉਂਕਿ ਦਿਨੇ ਸਾਰਾ ਜਿਹੜਾ ਇਹ ਰਸਤਾ ਵਗਦਾ ਹੈ ਔਰ ਪਿੰਡ ਦੇ ਲੋਕ ਇੱਥੇ ਆਮ ਜਿਹੜਾ ਹੈਗਾ ਉਹ ਸੂਏ ਤੋਂ ਜਾਂ ਹੋਰ ਆਸੇ-ਪਾਸੇ ਲੰਘਦੇ ਰਹਿੰਦੇ ਆ ਤੇ ਪਤਾ ਲੱਗਦਾ ਰਹਿੰਦਾ। ਮੈਨੂੰ ਲੱਗਦਾ ਇਹ ਰਾਤ ਨੂੰ ਹੀ ਘਟਨਾ ਵਾਪਰੀ ਹੈ।
ਜੀ, ਉਹ ਪ੍ਰਸ਼ਾਸਨ ਦੇ ਕੁਝ ਮੁਲਾਜ਼ਮ ਆਏ ਸੀ ਇੱਥੇ, ਮੁਲਾਜ਼ਮਾਂ ਵੱਲੋਂ ਕੀ ਗੱਲ ਆਖੀ ਗਈ ਆ, ਕਿੰਨੇ ਕੁ ਦੌਰਾ ਕਰਕੇ ਗਏ ਹੋਣਗੇ ਉਹ?
ਦੇਖੋ, ਉਹਨਾਂ ਨੇ ਮੌਕਾ ਦੇਖਿਆ ਜੀ, ਮੌਕਾ ਦੇਖ ਕੇ ਸਾਰੇ ਉਹ ਆਪਦੇ ਸਬੂਤ ਜਿਹੜੇ ਉਹਨਾਂ ਨੂੰ ਚਾਹੀਦੇ ਸੀ ਉਹਨਾਂ ਨੇ ਲੈ ਲਏ ਹੈ ਔਰ ਉਹਨਾਂ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਜਿਹੜੀਆਂ ਚੀਜ਼ਾਂ ਇਹਨਾਂ ਦੀ ਭਰਪਾਈ ਹੋ ਸਕੇ, ਅਸੀਂ ਇਹਨੂੰ ਲੱਭ ਸਕੀਏ। ਬਾਕੀ ਉਹਨਾਂ ਨੇ ਪਿੰਡ ਵਾਲਿਆਂ ਤੋਂ ਵੀ ਸਹਿਯੋਗ ਦੀ ਮੰਗ ਕੀਤੀ ਹੈ ਤੇ ਸਾਡੇ ਤੋਂ ਵੀ, ਅਸੀਂ ਤੇ ਪਿੰਡ ਵਾਲੇ ਹਰ ਵੇਲੇ ਤਿਆਰ ਹਾਂ ਜੀ, ਜਿਸ ਤਰ੍ਹਾਂ ਦਾ ਉਹਨਾਂ ਨੂੰ ਸਹਿਯੋਗ ਚਾਹੀਦਾ ਹੋਏਗਾ।
ਜੀ, ਚੇਅਰਮੈਨ ਸਾਹਿਬ ਨੇ ਜੀ, ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਕਿ 1 ਲੱਖ ਰੁਪਏ ਦਾ ਇਹ ਨੁਕਸਾਨ ਹੋਇਆ ਜਿਹੜਾ, ਇਹ ਕਿਸ ਤਰ੍ਹਾਂ ਪੂਰਾ ਹੋਵੇਗਾ? ਬੱਚਿਆਂ ਦੇ ਫਿਊਚਰ ਦਾ ਸਵਾਲ ਹੈ।
ਇਹ ਜੀ ਨੁਕਸਾਨ ਪੂਰਾ ਹੋਣਾ ਬਹੁਤ ਮੁਸ਼ਕਲ ਹੈ ਜੀ, ਕਿਉਂਕਿ ਇਹਦੇ ਵਿੱਚ ਸਾਨੂੰ ਕੋਈ ਸਰਕਾਰੀ ਸਹਾਇਤਾ ਕੋਈ ਹੈ ਨਹੀਂ ਗੀ। ਅਸੀਂ ਜੋ ਕਰਦੇ ਹੈਗੇ ਆ, ਮੈਨੇਜਮੈਂਟ ਕਮੇਟੀ ਆ ਜਾਂ ਸਾਡੇ CHT sir ਹੈ, ਅਸੀਂ ਪਿੰਡ ਦੇ ਸਹਿਯੋਗ ਨਾਲ ਹੀ ਕਰਦੇ ਹਾਂ ਜਾਂ NRI ਨੂੰ ਜਿਹੜੇ ਆਪਣੇ ਹੈਗੇ ਆ ਦੋਸਤ, ਉਹਨਾਂ ਦਾ ਸਹਿਯੋਗ ਹੁੰਦਾ। ਠੀਕ ਹੈ, ਇਹ ਹੁਣ ਲੱਖ ਰੁਪਏ ਦੇ ਕਰੀਬ ਹੈਗਾ ਨੁਕਸਾਨ। ਇਹ ਜਲਦੀ ਪੂਰਾ ਹੋਣਾ ਨਹੀਂ, ਪਰ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਆਪਦੇ ਪੱਧਰ ਤੇ, ਪਿੰਡ ਦੇ ਪੱਧਰ ਤੇ ਵੀ ਅਸੀਂ ਇਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
ਜੀ, ਕੀ ਲੱਗਦਾ ਨਹੀਂ ਕਿ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿੱਥੇ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ ਉੱਥੇ ਇੱਕ ਚੌਂਕੀਦਾਰ ਹੀ ਦੇ ਦਈਏ ਜਿਹਦੇ ਨਾਲ ਸਮਾਰਟ ਸਕੂਲ ਨੂੰ ਬਚਾਇਆ ਜਾ ਸਕੇ? ਜੇ ਸਮਾਰਟ ਸਕੂਲ ਬਣਾਉਣ ਦਾ ਕੀ ਫਾਇਦਾ ਜੇ ਉੱਥੇ ਸੁਰੱਖਿਆ ਹੀ ਨਹੀਂ?
ਬਿਲਕੁਲ ਜੀ, ਇਹ ਬਿਲਕੁਲ ਇਹਦੇ ਨਾਲ ਮੈਂ ਸਹਿਮਤ ਹਾਂ ਜੀ। ਆਪਣੇ ਸਰਪੰਚ ਸਾਹਿਬ ਨੇ ਵੀ ਪਹਿਲਾਂ ਕਿਹਾ ਵੀ ਇਕੱਲਾ ਰੰਗ ਦੇਣ ਕਰਨ ਨਾਲ ਸਮਾਰਟ ਸਕੂਲ ਨਹੀਂ ਬਣਦਾ ਗਾ, ਉਹਦੇ ਵਾਸਤੇ ਬਹੁਤ ਜ਼ਰੂਰਤ ਹੁੰਦੀ ਹੈ ਮੇਨਟੇਨੈਂਸ ਦੀ, ਜਾਂ ਜਿਵੇਂ ਤੁਸੀਂ ਕਿਹਾ ਚੌਂਕੀਦਾਰ, ਸਭ ਤੋਂ ਪ੍ਰੋਪਰ ਜ਼ਰੂਰੀ ਹੁੰਦਾ ਵੀ ਚੌਂਕੀਦਾਰ ਹੋਵੇ ਉੱਥੇ, ਕਿਉਂਕਿ ਰਾਤ ਨੂੰ ਤਾਂ ਹੁਣ ਅਸੀਂ ਇੱਥੇ ਕੋਈ ਵੀ ਰਹਿ ਨਹੀਂ ਸਕਦਾ ਗਾ। ਚਲੋ ਮੈਂ ਚੇਅਰਮੈਨ ਹਾਂ, ਮੈਂ ਵੀ ਰਾਤ ਨੂੰ ਤਾਂ ਇੱਥੇ ਨਹੀਂ ਹਰ ਟਾਈਮ ਆ ਕੇ ਦੇਖ ਸਕਦਾ ਵੀ ਕੀ ਹੋ ਰਿਹਾ ਜਾਂ ਕੁਝ ਨਹੀਂ ਹੋ ਰਿਹਾ। ਇਸ ਵਾਸਤੇ ਅਸੀਂ ਮੰਗ ਕਰਦੇ ਹਾਂ, ਪਹਿਲਾਂ ਵੀ ਅਸੀਂ ਆਲਰੇਡੀ ਲਿਖ ਕੇ ਦੇ ਚੁੱਕੇ ਹਾਂ, ਦਫ਼ਤਰ ਵਿੱਚ ਵੀ ਅਸੀਂ ਲਿਖ ਕੇ ਦਿੱਤਾ ਸੀਗਾ ਵੀ ਸਾਨੂੰ ਦਿਓ, ਕਹਿੰਦੇ ਵੀ ਸਰਕਾਰੀ ਤੌਰ ਤੇ ਕੋਈ ਤਵਜੀਜ਼ ਹੀ ਹੈ ਨਹੀਂ ਗੀ ਵੀ ਅਸੀਂ ਦੇ ਸਕੀਏ ਤੁਹਾਨੂੰ। ਅਸੀਂ ਫਰੀਦਕੋਟ ਵੀ ਲਿਖ ਕੇ ਦੇ ਕੇ ਆਏ ਸੀ ਆਪਦੇ ਵੱਲੋਂ ਐਜ ਏ ਚੇਅਰਮੈਨ ਮੈਂ ਲਿਖ ਕੇ ਦੇ ਕੇ ਆਇਆ ਸੀ ਵੀ ਸਾਨੂੰ ਚੌਂਕੀਦਾਰ ਦਿਓ, ਪਰ ਉਹਨਾਂ ਨੇ ਸਿੱਧਾ ਸਾਫ਼ ਮਨਾ ਕਰਤਾ, ਕਹਿੰਦੇ ਵੀ ਸਰਕਾਰ ਵੱਲੋਂ ਕੋਈ ਹੈ ਹੀ ਨਹੀਂ ਗੀ, ਕੋਈ ਪੋਸਟ ਹੀ ਹੈ ਨਹੀਂ ਗੀ ਕੋਈ।
ਜੀ, ਜੀ।
ਇਸ ਕਰਕੇ ਵੀ ਅਸੀਂ ਮੰਗ ਕਰਦੇ ਹਾਂ ਤੁਹਾਡੇ ਤੋਂ ਰਾਹੀਂ ਵੀ ਸਾਨੂੰ ਚੌਂਕੀਦਾਰ ਜ਼ਰੂਰ ਦਿੱਤਾ ਜਾਵੇ ਜੀ।
ਜੀ, ਚੋਰੀ ਹੋਈ ਹੈ, ਇਹਦੇ ਬਾਰੇ ਕਿੰਨਾ ਕੁ ਪਤਾ ਲੱਗਿਆ, ਕਿੰਨੀ ਕੁ ਚੋਰੀ ਦੱਸ ਰਹੇ ਆ?
ਇਹ ਤਿੰਨ ਤਾਂ LCDਆਂ ਜੀ ਇਹਨਾਂ ਦੀਆਂ ਹੋ ਗਈਆਂ ਇੱਕ ਮਿਊਜ਼ਿਕ ਸਿਸਟਮ ਆ ਜੀ ਇਹਨਾਂ ਦਾ ਬੱਚਿਆਂ ਦਾ, ਜਿਹੜਾ ਮਤਲਬ ਮਿਊਜ਼ਿਕ ਲਾਉਂਦੇ ਬੱਚਿਆਂ ਤੇ 5-7 ਹਜ਼ਾਰ ਰੁਪਏ ਨਗਦ ਕਹਿੰਦੇ ਜੀ, ਲੱਖ ਰੁਪਈਆ ਕਹਿੰਦੇ ਟੋਟਲ ਚੋਰੀ ਹੋਈ।
ਜੀ, ਜੀ। ਓਕੇ, ਕੋਈ CCTV ਵਿੱਚ ਕੋਈ ਫੋਟੋ 'ਚ ਜਾਂ ਕੁਝ ਹੋਰ ਪਤਾ ਲੱਗਿਆ?
ਪਹਿਲਾਂ ਕੈਮਰੇ ਕੱਟ ਤੇ ਵੇਖਦੇ ਆ ਜੀ, ਮਤਲਬ ਤਾਰ ਕੱਟਤੀ ਪਹਿਲਾਂ ਕੈਮਰੇ ਦੀ ਉਹਨਾਂ ਦੀ ਆਉਣ ਲੱਗਿਆ ਨੇ।
ਹਲੇ ਤੱਕ ਕੋਈ ਕੁਝ ਨਹੀਂ
ਪਤਾ ਲੱਗਿਆ। ਹਾਂਜੀ, ਪਹਿਲਾਂ ਪਤਾ ਲੱਗਿਆ ਚੋਰੀ ਰਾਤ ਹੋਈ ਆ
ਜੀ। ਪਰ ਸਰ, ਜਿਸ ਤਰ੍ਹਾਂ ਇਹ ਨਾਲ ਦੇ ਪਿੰਡ ਰਾਮਿਆਣੇ ਵੀ ਇਦੋਂ ਪਹਿਲਾਂ ਚੋਰੀ ਹੋਈ ਆ, ਕੋਈ ਮਹੀਨਾ ਵੀ ਨਹੀਂ ਉਸ ਨੂੰ ਹੋਇਆ, ਚੌਥੀ ਚੋਰੀ ਸਕੂਲ 'ਚ ਦੱਸ ਰਹੇ ਆ, ਇਹ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ ਇਹਨਾਂ ਚੋਰਾਂ ਤੇ? ਇਹਨਾਂ ਦੇ ਹੌਸਲੇ ਬੜੇ ਦਿਨ ਬ ਦਿਨ ਵੱਧਦੇ ਜਾ ਰਹੇ ਆ।
ਪਤਾ ਚੱਲੀ ਜਾਂਦੇ ਉਹਨੂੰ, ਪਰ ਕਰੀ ਜਾਂਦੇ, ਪਤਾ ਹੀ ਉਹਨੂੰ ਵੀ ਕਰਨੇ, ਕੈਮਰੇ ਦੇਖਦੇ ਆ ਜੀ।
ਜੀ।
ਪਿੰਡ ਦੇ ਵੀ ਕੈਮਰੇ ਦੇਖਾਂਗੇ, ਬਾਹਰ ਮੋੜ ਤੇ ਵੀ ਦੇਖਾਂਗੇ, ਜਿਹੜਾ ਪਤਾ ਲੱਗਾ ਵੀ ਕਰਾਂਗੇ ਜੀ, ਕਿਉਂ ਨਾ ਕਰਾਂਗੇ।
ਲਗਭਗ ਕਿੰਨੇ ਕੁ ਰਕਮ ਦੀ ਚੋਰੀ ਆ ਜੇ ਕਈ ਕੀਤੀ ਗੱਲ?
ਲੱਖ ਰੁਪਏ ਹੋਇਆ ਹੈਗਾ ਜੀ।
ਲੱਖ ਰੁਪਏ ਦੀ ਚੋਰੀ ਹੈ।
ਹਾਂਜੀ।
ਜੀ।
ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ, 1 ਲੱਖ ਰੁਪਏ ਦੀ ਚੋਰੀ ਹੈ ਜਿਹੜੀ, ਇਹ ਬੱਚਿਆਂ ਦੇ ਫਿਊਚਰ ਤੇ ਵੀ ਇਹਦਾ ਅਸਰ ਪਵੇਗਾ ਤੇ ਸਟਾਫ ਤੇ ਤਾਂ ਪੈਣਾ ਹੀ ਪੈਣਾ।
ਬਹੁਤ ਨਿੰਦਣਯੋਗ ਘਟਨਾ ਹੋਈ ਹੈ ਜੀ ਜਿਹੜੀ ਜਿਨ੍ਹਾਂ ਨੇ ਅਪਰਾਧੀਆਂ ਨੇ ਇਹ ਕੰਮ ਕੀਤਾ, ਬਹੁਤ ਨਿੰਦਣਯੋਗ।
ਜੀ।
ਇਹ ਭਰਪਾਈ ਤਾਂ ਨਹੀਂ ਪੂਰੀ ਹੋ ਸਕਦੀ ਜੀ, ਕਿਉਂਕਿ ਲੱਖ ਦੇ ਕਰੀਬ ਭਰਪਾਈ ਮਤਲਬ ਵੀ ਕਰਨੀ ਬਹੁਤ ਔਖੀ ਹੈਗੀ, ਕਿਉਂਕਿ ਸਰਕਾਰਾਂ ਪਹਿਲਾਂ ਹੀ ਨਹੀਂ ਦੇ ਰਹੀਆਂ ਸਕੂਲਾਂ ਨੂੰ। ਮਤਲਬ ਜਿਵੇਂ ਸਰਕਾਰ ਆਈ ਸੀ, ਵੱਡੇ ਵੱਡੇ ਦਾਅਵੇ ਕਰਕੇ ਆਈ ਸੀ ਵੀ ਮਤਲਬ ਸਕੂਲਾਂ ਨੂੰ ਅਸੀਂ ਸੁਧਾਰ ਦਾਂਗੇ, ਸਮਾਰਟ ਸਕੂਲ ਬਣਾ ਦਾਂਗੇ। ਸਮਾਰਟ ਸਕੂਲ ਸਿਰਫ ਨਾਮਾਂ ਦੇ ਵਿੱਚ ਤਾਂ ਬਦਲੇ ਗਏ ਆ, ਨਾਮ ਤਾਂ ਉਹਨਾਂ ਨੂੰ ਸਮਾਰਟ ਸਕੂਲ ਦੇ ਦਿੱਤਾ, ਪਰ ਉਹਨਾਂ ਦੀ ਜੋ ਵੀ ਦੇਖ ਰੇਖ ਆ ਬਹੁਤ ਮਾੜੀ ਆ।
ਜੀ।
ਸਕੂਲਾਂ ਦੇ ਵਿੱਚ ਪਾਣੀ ਨਹੀਂ, ਕਈਆਂ ਸਕੂਲਾਂ ਦੇ ਵਿੱਚ ਤਾਂ ਪਾਣੀ ਪੀਣ ਤੱਕ ਵੀ ਔਖਾ ਹੈਗਾ ਬੱਚਿਆਂ ਨੂੰ, ਉਹਦੇ ਨਾਲ ਬਿਮਾਰੀਆਂ ਲੱਗਦੀਆਂ। ਪਰ ਅੱਜ ਇੱਥੇ ਜਿਹੜੀ ਘਟਨਾ ਹੋਈ ਆ, ਪਹਿਲੀ ਗੱਲ ਤਾਂ ਕਰਨ ਵਾਲਿਆਂ ਦੀ ਬਹੁਤ ਹੀ ਮਾੜੀ ਘਟਨਾ ਕੀਤੀ ਉਹਨਾਂ ਨੇ।
ਜੀ, ਇਹ ਗੱਲਬਾਤ ਕੀਤੀ ਪਿੰਡ ਵਾਸੀਆਂ ਦੇ ਨਾਲ, ਪੰਚਾਇਤ ਦੇ ਨਾਲ ਤੇ ਸਕੂਲ ਸਟਾਫ ਦੇ ਨਾਲ। ਤੁਸੀਂ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇਹ ਘਟਨਾਵਾਂ ਆਸੇ-ਪਾਸੇ ਦੇ ਪਿੰਡਾਂ ਵਿੱਚ ਵੀ ਪਹਿਲਾਂ ਵੀ ਹੋ ਚੁੱਕੀਆਂ ਨੇ, ਪਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਇੱਕ ਵਾਰ ਪ੍ਰਸ਼ਾਸਨ ਆ ਕੇ ਜਾਇਜ਼ਾ ਲੈ ਜਾਂਦਾ, ਉਸ ਤੇ ਆਪਣਾ ਸਬੂਤ ਇਕੱਠੇ ਕਰ ਲੈਂਦਾ, ਪਰ ਉਸ ਤੋਂ ਬਾਅਦ ਕੀ ਉਹ ਚੋਰ ਫੜੇ ਜਾਂਦੇ ਆ ਜਾਂ ਉਹਨਾਂ ਚੋਰਾਂ ਦੀ ਕੋਈ ਪੈਰਵਾਈ ਹੁੰਦੀ ਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ। ਹੋ ਸਕਦਾ ਇਸ ਮਸਲੇ ਤੇ ਪ੍ਰਸ਼ਾਸਨ ਹੁਣ ਕੋਈ ਕਾਰਵਾਈ ਕਰ ਲਵੇ। ਦੇਖਣਾ ਹੋਵੇਗਾ ਇਸ ਰਿਪੋਰਟ ਦਾ ਅੱਗੇ ਕੀ ਬਣਦਾ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ।